ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇਨਫਾਰਮਲ ਵਰਸਸ ਫਾਰਮਲ ਸ਼ਬਦਾਂ ਦੀ ਗੱਲ ਕਰਾਂਗੇ, ਜਿਨ੍ਹਾਂ ਨੂੰ ਸਿਨੋਨਿਮ ਵੀ ਆਖਦੇ ਹਨ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਂਤਰ ਸ਼ਬਦ ਆਖਦੇ ਹਨ। ਇਸ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਛੁਟਕਾਰਾ ਪਾਉਣ ਨੂੰ ਗੈਟ ਰਿਡ ਆਫ ਜਾਂ ਐਲੀਮੀਨੇਟ ਵੀ ਆਖਦੇ ਹਨ। ਇਸੇ ਹੀ ਤਰ੍ਹਾਂ ਲਈ ਖੜਨਾ ਸਟੈਂਡ ਫॉर, ਰਿਪਰੈਜ਼ੈਂਟ, ਸਾਫ਼ ਕਰੋ ਕਲੀਅਰ ਆਊਟ, ਵੈਕੈਂਟ, ਵਿਰੁੱਧ ਜਾਓ ਗੋ ਅਗੇਂਸਟ, ਅਪੋਜ਼, ਰੱਦ ਕਰ ਦੇਣਾ ਪੁੱਟ ਆਫ, ਪੋਸਟਪੋਨ, ਨਾਲ ਨਜਿੱਠਣਾ ਡੀਲ ਵਿਦ, ਹੈਂਡਲ, ਪਹੁੰਚਣਾ ਸ਼ੋ ਅਪ, ਅਰਾਈਵ, ਬਾਹਰ ਇਸ਼ਾਰਾ ਪੁਆਇੰਟ ਆਊਟ, ਇੰਡੀਕੇਟ, ਬਾਹਰ ਜਾਓ ਲੀਵ ਆਊਟ, ਓਮਿਟ, ਪਤਾ ਲਗਾਉਣਾ ਫਾਈਂਡ ਆਊਟ, ਡਿਸਕਵਰ, ਬਣਾਉਣਾ ਮੇਕ, ਫੈਬਰੀਕੇਟ, ਦੇਣਾ ਗਿਵ, ਪ੍ਰੋਵਾਈਡ ਆਖਦੇ ਹਨ। ਧੰਨਵਾਦ ਜੀ।